ਲਓ ਵੀ ਦੋਸਤੋ, ਭੁਲੇਖਾ ਘੋੜੀ ਦਾ ਨਖਾ ਜੋ 3 ਸਾਲ ਦੀ ਵਛੇਰੀ ਆ ਬਸ। ਪਰਮਾਤਮਾ ਵੱਲੋਂ ਕੱਦ ਕੁੱਦ ਸੋਹਣਾ, ਕੱਦ ਦੇ ਨਾਲ ਨਾਲ ਲੰਬੀ ਵੀ ਸੋਹਣੀ ਹੈ ਤੇ ਮਾਰਕਾ ਵੀ ਸੋਹਣਾ। ਤੇ ਰਹੀ ਗੱਲ ਰੇਟ ਦੀ, ਤਾਂ ਰੇਟ ਦੀ ਮਿੱਤਰੋ ਲੱਖ ਦੇ ਆਸ-ਪਾਸ ਹੀ ਦੇ ਦਾਂਗੇ, ਲੱਖੋਂ ਥੋੜ੍ਹਾ ਜਿਹਾ ਰੇਟ ਉੱਪਰ। ਆਪਾਂ ਵੀਡੀਓ 'ਚ ਹਿੰਟ ਵੀ ਦਿੱਤਾ, ਹੁਣ ਵੀਡੀਓ ਪੂਰੀ ਦੇਖ ਲਿਓ। ਹਿੰਟ ਆਪਾਂ ਤਾਂ ਦੇਤਾ, ਕਈ ਭਰਾ ਫਿਰ ਫੋਨ ਲਾਉਂਦੇ ਬਾਈ ਯਾਰ ਰੇਟ, ਕਿਉਂਕਿ ਰੇਟ ਆਪਣਾ ਮਿੱਤਰੋ ਮਾਰਕੀਟ ਨਾਲੋਂ ਤੁਹਾਨੂੰ ਜਾਇਜ਼ ਹੀ ਮਿਲੂ। ਐਡੇ ਕੱਦ ਵਾਲੀ ਵਛੇਰੀ ਕੋਈ ਲੱਖ ਦੀ ਦੇ ਜੇ, ਫੇਰ ਦੱਸਿਓ ਬਾਈ ਯਾਰ ਉਹ ਬੰਦਾ ਲੱਖ ਦੀ ਦਿੰਦਾ ਸੀ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣਾ ਫੇਸਬੁੱਕ ਪੇਜ ਤੇ ਜੁੜੇ ਹੋਏ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਇਹ ਵੀਡੀਓ 18 ਦਸੰਬਰ 2025 ਦੀ ਹੈ ਤੇ ਅੱਜ ਤੁਹਾਡੇ ਲਈ ਇੱਕ ਵਛੇਰੀ ਲਿਆਂਦੀ ਹੈ ਚੰਗੇ ਕੱਦ ਵਾਲੀ ਤੇ ਸੋਹਣੇ ਤੋਰੇ ਵਾਲੀ। ਬਸ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਲਿਓ ਤੇ ਮਿੱਤਰੋ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਲਈ ਜਿਹੜੀ ਆਪਾਂ ਨਵੀਂ ਵੀਡੀਓ ਲਿਆਉਂਦੇ ਸਭ ਤੋਂ ਜਲਦ ਤੁਹਾਡੇ ਕੋਲ ਪਹੁੰਚੇ। ਤੇ ਮਿੱਤਰੋ ਜਿਵੇਂ ਆਪਾਂ ਦੱਸਿਆ, ਇਹ ਬੱਚੀ 3 ਸਾਲ ਦੀ ਹੈ ਤੇ ਹਾਈਟ ਮੰਨੀਏ 60 60 ਪਲੱਸ ਹੀ ਹੋਊ। ਚਾਰ ਦੰਦ ਦੀਆਂ ਹਜੇ ਮੈਲ ਲਾਹੁੰਦੀ ਆ, ਤਿੰਨ ਪੈਰ ਚਿੱਟੇ ਆ, ਮੱਥੇ ਪਟਾ। ਮਿੱਤਰੋ ਇਹਦੀ ਇਹ ਖਾਸੀਅਤ ਆ, ਬੱਚੀ ਮਾਰਵਾੜੀ ਬੱਚਾ ਤਾਂ ਇਹਨੇ ਦੇਣਾ ਹੀ ਦੇਣਾ, ਪਰ ਜਿੱਥੋਂ ਤਾਈਂ ਮੈਨੂੰ ਲੱਗਿਆ ਇਹਦੇ ਪਿੰਡੇ ਥੋੜ੍ਹੇ ਜਿਹੇ ਵਾਲ ਚਿੱਟੇ ਆ, ਨੀਲਾ ਰੰਗ ਆ ਤਕਰੀਬਨ ਇਹਦਾ, ਨੀਲੀ ਹੋਣਾ ਬੱਚੀ ਨੇ। ਤੇ ਬੱਚਾ ਨੁਕਰਾ ਵੀ ਨਹੀਂ ਛੱਡਦੀ, ਨੁਕਰਾ ਬੱਚਾ ਵੀ ਦੇ, ਮੱਥੇ ਪਟਾ, ਤਿੰਨ ਪੈਰ ਥੋੜ੍ਹੇ ਥੋੜ੍ਹੇ ਚਿੱਟੇ ਤੇ ਲੈਂਥ ਲੁੰਥ ਦੇਖੋ ਘੋੜੀ ਦੀ ਕਿੱਡੀ ਆ, ਸੋਹਣੀ ਆ, ਵਾਲ ਭੌਰੀਆਂ ਦੀ ਸਾਫ਼ ਆ, ਸੁੰਬ ਸੁੰਬ ਦਾ ਸਾਈਜ਼ ਵੀ ਸੋਹਣਾ। ਤੇ ਬਾਕੀ ਆਪਾਂ ਜਿਹੜੀ ਸਵਾਰੀ ਵਾਲੀ ਕਲਿੱਪ ਆ ਉਹ ਤੁਹਾਡੇ ਸਾਹਮਣੇ ਲਾਈ ਦਿੱਤੀ। ਤੇ ਮਿੱਤਰੋ ਬਣ ਵੀ ਤੁਹਾਡੀ ਰੇਂਜ 'ਚ ਜਾਣੀ ਹੈ ਤੇ ਮੇਨ ਗੱਲ ਸਾਊ ਠੰਡੀ ਆ, ਸਵਾਰੀ ਦੇਖੋ ਕਿੰਨਾ ਸੋਹਣਾ ਨਖਰਾ ਜਵਾਕ ਹੀ ਲਈ ਫਿਰਦੇ ਆ ਹਨਾ। ਸੋ ਨੰਬਰ ਆਪਾਂ ਥੱਲੇ ਦੇਤਾ ਭਰਾਵੋ, ਜਿਹੜੇ ਵੀ ਭਰਾ ਦੇ ਪਸੰਦ ਹੋਈ ਥੱਲੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਓ। ਮਿਲਦੇ ਆ ਜਲਦ ਨਵੀਂ ਵੀਡੀਓ ਨਾਲ।